ਇੱਕ ਇਹ ਵੀ ਕਹਾਵਤ ਹੈ, ਤੇਰੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ, ਇਹ ਵੀ ਕਹਾਵਤ ਹੈ।
Let him complete. ਚੋਰ ਦੀ ਦਾੜ੍ਹੀ ਵਿੱਚ ਤਿਨਕਾ, ਉਹ ਵੀ ਹੁੰਦਾ ਹੈ।
ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ? ਪੰਜਾਬੀ ਪੜ੍ਹ ਕੇ ਆਇਆ ਕਰੋ। ਬਿਠਾ ਲਓ ਯਾਰ, ਬਿਠਾ ਲਓ, ਬਿਠਾ ਲਓ।
ਕਿ ਆਪਦੀ ਦਾੜ੍ਹੀ ਦੂਏ ਦੇ ਹੱਥ ਕਿਵੇਂ ਫੜਾਉਂਦੇ ਨੇ, ਉਹ ਇਹਨਾਂ ਨੇ ਬਹੁਤ ਵਧੀਆ ਐਗਜ਼ਾਮਪਲ ਸੈੱਟ ਕੀਤੀਆਂ ਨੇ।
ਦੇਖੋ, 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 ਜਾਂ ਤਾਂ ਫਿਰ ਆਪਾਂ ਪੰਜਾਬੀ ਪੜ੍ਹੇ ਨਹੀਂ, ਕੋਈ ਪ੍ਰੋਬਲਮ। ਕਹਾਵਤਾਂ ਕਹਾਵਤਾਂ ਹੀ ਹੁੰਦੀਆਂ। Please sit down, ਬੈਠੋ, ਗੱਲ ਪੂਰੀ ਕਰੋ।
ਇਹਨਾਂ ਨੇ ਕਦੇ ਪਿੰਡਾਂ ਵਾਲੀਆਂ ਮਲਵਈ ਕਹਾਵਤਾਂ ਸੁਣੀਆਂ ਨਹੀਂ ਹੈਗੀਆਂ।
ਬਾਜਵਾ ਸਾਹਿਬ, ਬਾਜਵਾ ਸਾਹਿਬ, ਪੀਪੀਐਸ 'ਚ ਨਹੀਂ ਪੜ੍ਹਾਈਆਂ ਜਾਂਦੀਆਂ ਨਾ ਕਹਾਵਤਾਂ।
ਬੈਠੋ। ਦੀ ਕਾਰਵਾਈ ਚਲੋ ਜੀ।
Hello, hello.
ਮਾਨਯੋਗ ਮੁੱਖ ਮੰਤਰੀ ਸਾਹਿਬ।
ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜ੍ਹੀ 'ਚ ਤਿਣਕਾ ਹੁੰਦਾ ਹੈ, ਉਹ ਵੀ ਬਦਲਦੀ ਹੈ ਹੁਣ। ਆ ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜ੍ਹੀ ਦੀ ਗੱਲ ਕਰਦੇ ਹੋ।
ਤੁਹਾਡੀ ਦਾੜ੍ਹੀ 'ਚ ਵੱਡਾ ਤਿਣਕਾ, ਛੋਟਾ ਤਿਣਕਾ।
ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਇਹ ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ। ਸਰ, ਬਾਹਰ ਨਾ ਜਾਣ ਦਿਓ, ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ।
ਕਿ ਜੀ ਉਰੇ ਵੀ ਸਾਡੀ ਸਰਕਾਰ ਹੈ ਤੇ ਦਿੱਲੀ ਕੇਂਦਰ 'ਚ ਵੀ ਸਾਡੀ ਸਰਕਾਰ ਹੈ, ਤੇ ਅਸਲੀਅਤ ਇਹ ਹੈ ਕਿ ਨਾ ਇੱਥੇ ਹੈ ਤੇ ਨਾ ਉੱਥੇ ਹੈ। ਤੇ ਹੁਣ ਇਹਨਾਂ ਨੇ ਚਲੋ 15-50 ਕਿਲੋਮੀਟਰ ਦੀ ਗੱਲ ਤਾਂ ਹੋ ਗਈ ਸਾਡੀ। ਹੁਣ ਮੈਂ ਸਿਰਫ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਕਿ ਜੂਨ 2018 ਦੇ ਵਿੱਚ ਸਰ ਆਪਦੇ ਰਾਈਟ ਹੌਲੀ ਹੌਲੀ ਆਪਦੇ ਅਧਿਕਾਰ ਕਿਵੇਂ ਸਰੈਂਡਰ ਕਰਕੇ ਆਪਦੀ ਦਾੜ੍ਹੀ ਦੂਏ ਦੇ ਹੱਥ ਕਿਵੇਂ ਫੜਾਉਂਦੇ ਨੇ, ਉਹ ਇਹਨਾਂ ਨੇ ਬਹੁਤ ਵਧੀਆ ਜਿਹੜੀਆਂ ਐਗਜ਼ਾਮਪਲ ਸੈੱਟ ਕੀਤੀਆਂ ਨੇ। ਸਰ, ਜੂਨ 2018 ਦੇ ਵਿੱਚ, ਜੂਨ 2018 ਚ ਕੈਪਟਨ ਅਮਰਿੰਦਰ ਸਿੰਘ ਨੇ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ, ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਕਿ ਪੰਜਾਬ ਦੀਆਂ ਜੇਲ੍ਹਾਂ ਦੀ ਸੁਰੱਖਿਆ ਜਿਹੜੀ ਉਹ ਸੀਆਈਐਸਐਫ ਦੇ ਹੱਥ ਦਿੱਤੀ ਜਾਵੇ, punjabpolice ਕੰਪੀਟੈਂਟ ਨਹੀਂ ਹੈਗੀ। ਸਰ, ਉਹਦੇ ਬਾਰੇ ਕੀ ਕਹਿਣਗੇ ਜੀ ਇਹ? ਉਹਦੇ ਬਾਰੇ ਕੀ ਕਹਿਣਗੇ? ਸੋ ਮੇਰਾ ਕਹਿਣ ਦਾ ਮਤਲਬ ਇਹ ਹੈ, ਮੇਰੇ ਕਹਿਣ ਦਾ ਇਹ
ਅਮਨ ਜੀ, ਆਪਾਂ ਕੰਪਲੀਟ ਕਰੋਗੇ?
ਐਵਰੀਬਾਡੀ ਐਗਰੀਜ਼।
ਕੰਪਲੀਟ ਕਰੋ ਜੀ।
ਸਰ, ਐਵਰੀਬਾਡੀ ਐਗਰੀਜ਼, ਮੈਂ ਕਹਾਵਤ ਸੁਣਾਈ ਹੈ। ਹੁਣ ਗੱਲ
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਸਰ, ਬਾਕੀ ਸਾਰੇ ਐਗਰੀ ਕਰੀ ਜਾਂਦੇ। ਸਰ, ਇਹਨਾਂ ਨੇ ਕਦੇ ਪਿੰਡਾਂ ਵਾਲੀਆਂ ਠੇਠ ਮਾਲਵੇ ਵਾਲੀਆਂ ਮਲਵਈ ਕਹਾਵਤਾਂ ਸੁਣੀਆਂ ਨਹੀਂ ਹੈਗੀਆਂ, ਠੀਕ ਹੈ ਨਾ? ਸੋ ਇਸ ਕਰਕੇ ਇਹਨਾਂ ਨੂੰ ਪ੍ਰੋਬਲਮਾਂ ਨੇ। ਸੋ ਇਸ ਕਰਕੇ ਮੈਂ ਬੜਾ ਕਲੀਅਰਲੀ ਕਹਿ ਦੇਣਾ ਕਿ ਇਹਨਾਂ ਦੇ ਪਿਛਲੇ ਕਾਰਨਾਮਿਆਂ ਨੇ, ਕਰਤੂਤਾਂ ਦੀ ਵਜ੍ਹਾ ਕਰਕੇ ਅੱਜ ਪੰਜਾਬ ਇੱਥੇ ਤੱਕ ਪਹੁੰਚਿਆ। ਪਰ
ਕਰਤੂਤਾਂ ਫੇਰ ਐਕਸਪੰਜ ਕੀਤੀਆਂ ਜਾਂਦੀਆਂ ਨੇ।
ਪੰਜਾਬ ਦੇ ਸਾਰੇ ਹਿੱਤਾਂ ਦੀ ਰਾਖੀ ਲਈ ਵਚਨਬੱਧ ਹੈ।
Thank you, thank you, thank. ਬੈਠੋ ਜੀ। ਆਪਾਂ ਦੇਖੋ, ਦੇਖੋ, ਪਹਿਲੀ ਗੱਲ ਕਹਾਵਤ, ਦੇਖੋ, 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 ਜਾਂ ਤਾਂ ਫਿਰ ਆਪਾਂ ਪੰਜਾਬੀ ਪੜ੍ਹੇ ਨਹੀਂ, ਕੋਈ ਪ੍ਰੋਬਲਮ। ਕਹਾਵਤਾਂ ਕਹਾਵਤਾਂ ਹੀ ਹੁੰਦੀਆਂ। ਪਲੀਜ਼ ਸਿਟ ਡਾਊਨ, ਬੈਠੋ, ਗੱਲ ਪੂਰੀ ਕਰੋ। ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ,
ਮੈਨੂੰ
ਮੁੱਖ ਮੰਤਰੀ ਸਾਹਿਬ ਜੀ, ਬੈਠੋ, ਬੈਠੋ ਪਲੀਜ਼, ਬੈਠੋ ਜੀ, ਬੈਠੋ, ਬੈਠੋ ਤੁਸੀਂ,
ਜੀ ਇੱਕ ਮਿੰਟ, ਇੱਕ ਮਿੰਟ। ਬਾਜਵਾ ਸਾਹਿਬ, ਬਾਜਵਾ ਸਾਹਿਬ, ਪੀਪੀਐਸ 'ਚ ਨਹੀਂ ਪੜ੍ਹਾਈਆਂ ਜਾਂਦੀਆਂ ਨਾ ਕਹਾਵਤਾਂ। ਇੱਕ ਇਹ ਵੀ ਕਹਾਵਤ ਹੈ, ਤੇਰੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ, ਇਹ ਵੀ ਕਹਾਵਤ ਹੈ।
ਬੈਠੋ, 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 Let him complete.
ਇਹ ਵੀ ਕਹਾਵਤ ਹੈ ਕਿ ਤੇਰੀ ਰੋਟੀ ਖਾਂਦੇ ਦੀ ਦਾੜ੍ਹੀ ਹਿਲਦੀ ਹੈ। ਉਹ ਦਾੜ੍ਹੀ ਨਾਲ ਸਰ, ਤੁਸੀਂ ਹਰ ਗੱਲ ਤੁਸੀਂ ਇਹਨੂੰ ਧਰਮ ਤੇ ਕਿਉਂ ਲੈ ਕੇ ਸਰ, ਧਰਮ ਤੇ ਕਿਉਂ ਲੈ ਕੇ ਜਾਂਦੇ ਹੋ ਤੁਸੀਂ?
ਚੋਰ ਦੀ ਦਾੜ੍ਹੀ ਵਿੱਚ ਤਿਨਕਾ, ਉਹ ਵੀ ਹੁੰਦਾ ਹੈ।
ਪੰਜਾਬੀ ਪੜ੍ਹ ਕੇ ਆਇਆ ਕਰੋ।
ਨੋ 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 ਨੋ, ਬੈਠੋ ਜੀ, ਬੈਠੋ, ਬੈਠੋ।
ਬਿਠਾ ਲਓ ਯਾਰ, ਬਿਠਾ ਲਓ, ਬਿਠਾ ਲਓ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਤੇ ਆਪਾਂ ਅੱਗੇ ਸਦਨ ਦੀ ਕਾਰਵਾਈ ਚਲਾਈ।
ਅੱਛਾ, ਇੱਕ ਹੈਲੋ ਹੈਲੋ ਹੈਲੋ
ਚਲੋ ਜੀ, ਮਾਣਯੋਗ ਮੁੱਖ ਮੰਤਰੀ ਸਾਹਿਬ,
ਬਾਜਵਾ ਸਾਹਿਬ, ਇੱਕ ਹੋਰ ਵੀ ਕਹਾਵਤ ਹੈ, ਇੱਕ ਹੋਰ ਵੀ ਕਹਾਵਤ ਹੈ ਵੀ ਚੋਰ ਦੀ ਦਾੜ੍ਹੀ 'ਚ ਤਿਣਕਾ ਹੁੰਦਾ, ਉਹ ਵੀ ਬਦਲਦੀ ਹੈ ਹੁਣ। ਆ ਫਿਰ ਇਹਦਾ ਮਤਲਬ ਤੁਸੀਂ ਫਿਰ ਮੇਰੀ ਦਾੜ੍ਹੀ ਦੀ ਗੱਲ ਕਰਦੇ ਹੋ। ਉੱਥੇ ਬਹਿ ਜਾਓ, ਬਹਿ ਜਾਓ ਆਰਾਮ ਨਾਲ, ਮੈਂ ਗੱਲ ਕਰ ਲਾਂ। ਮੈਂ ਦੱਸਦਾ, ਮੈਂ ਤਿਣਕੇ ਦੱਸੂ, ਮੈਂ ਤਿਣਕੇ ਹੀ ਗਿਣਾਊ।
ਸੀਰੀਅਸ ਦੇਖੋ, ਆਪਾਂ ਨੂੰ 3 ਕਰੋੜ ਪੰਜਾਬੀ ਦੇਖ ਰਹੇ ਆ।
ਬੈਠੋ, ਬੈਠੋ ਤਾਂ ਸਹੀ ਨਾ, ਬੈਠੋ, ਇੱਥੇ ਖੜ ਕੇ ਜਵਾਬ ਨਾ ਦਿਓ, ਬੈਠੋ। ਮੈਨੂੰ ਪਤਾ ਤੁਸੀਂ ਬਹਾਨਾ ਭਾਲਦੇ ਹੋ ਬਾਹਰ ਜਾਣ ਦਾ, ਇਹ ਬਹਾਨਾ ਭਾਲਦੇ ਬਾਹਰ ਜਾਣ ਦਾ। ਸਰ, ਬਾਹਰ ਨਾ ਜਾਣ ਦਿਓ ਇਹਨਾਂ ਨੂੰ, ਸਰ ਬਾਹਰ ਨਾ ਜਾਣ ਦਿਓ, ਮੈਂ ਜਿੰਦਾ ਕੁੰਜੀ ਤੁਹਾਨੂੰ ਦਿੱਤਾ ਹੋਇਆ ਪਹਿਲਾਂ।
ਇਹ
ਸਰ, ਮੈਂ ਉਹਨਾਂ ਨੂੰ ਕਹਿ ਰਿਹਾ।
ਦੇਖੋ, ਚਲੋ ਮੈਂ ਤੁਹਾਨੂੰ ਦੱਸਦਾ, ਉਹਨਾਂ ਨੇ ਇਹ ਨਹੀਂ ਕਿਹਾ ਵੀ ਬਾਹਰ ਨਹੀਂ, ਉਹ ਨਹੀਂ ਜੀ, ਨਹੀਂ, ਤੁਸੀਂ ਨਹੀਂ, ਉਹਨਾਂ ਨੇ ਸੀਰੀਅਸ ਡਿਸਕਸ਼ਨ ਦੀ ਗੱਲ ਕੀਤੀ ਹੈ। ਆਪਾਂ ਕਿਰਪਾ ਕਰਕੇ ਬੈਠੀਏ, ਗੱਲ ਨੂੰ ਸੀਰੀਅਸ ਡਿਸਕਸ਼ਨ ਵੱਲ ਲੈ ਕੇ ਜਾਈਏ ਜੀ, ਲੈ ਕੇ ਚੱਲੋ ਨਾ। ਦੇਖੋ, ਨੋ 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 ਨੋ, ਕਿਸੇ ਨੇ ਜੀ, ਮੁੱਖ ਮੰਤਰੀ ਸਾਹਿਬ ਬੋਲਣਗੇ ਜੀ।
ਬਹੁਤ ਬਹੁਤ।